ਜਪੋ ਜੀ ਸਤਨਾਮ। ਸਤਨਾਮ। ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦਾ ਆਨੰਦ ਮਾਣ ਰਹੇ ਗੁਰੂ ਪਿਆਰੇ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਸੰਗਰਾਂਦ ਦਾ ਪਵਿੱਤਰ ਦਿਹਾੜਾ ਹੈ ਔਰ ਹਾੜ ਦਾ ਮਹੀਨਾ ਆਰੰਭ ਹੋਇਆ ਹੈ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਸਭ ਤੋਂ ਪਹਿਲਾਂ ਅਰਦਾਸ ਬੇਨਤੀ ਕਰਦੇ ਹਾਂ ਕਿ ਇਹ ਮਹੀਨਾ ਦੇਸ਼ ਔਰ ਵਿਦੇਸ਼ ਵਿੱਚ ਵਸਦੀਆਂ ਸੰਗਤਾਂ ਵਾਸਤੇ ਸੁੱਖਾਂ ਭਰਿਆ ਆਵੇ, ਸੁੱਖਾਂ ਭਰਿਆ ਬਤੀਤ ਹੋਵੇ, ਸਭ ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਹੋਣ, ਸਤਿਗੁਰੂ ਜੀ ਤੰਦਰੁਸਤੀਆਂ ਬਖਸ਼ੇ, ਲੰਬੀਆਂ ਲੰਬੀਆਂ ਉਮਰਾਂ ਬਖਸ਼ੇ। ਆਓ ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਈਏ ਔਰ ਸਤਿਗੁਰੂ ਜੀ ਸਾਨੂੰ ਆਪਣੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦੇ ਮਾਧਿਅਮ ਰਾਹੀਂ ਇਸ ਮਹੀਨੇ ਦੀ ਮਹੱਤਤਾ, ਇਸ ਮਹੀਨੇ ਦੇ ਗੁਣ, ਇਸ ਮਹੀਨੇ ਨੂੰ ਕਿਵੇਂ ਆਪਾਂ ਸਫਲ ਕਰ ਸਕਦੇ ਆਪਣੇ ਜੀਵਨ ਦੇ ਮਾਧਿਅਮ ਰਾਹੀਂ। ਆਓ ਗੁਰੂ ਪਿਆਰੀ ਸਾਧ ਸੰਗਤ ਸਰਵਣ ਕਰੀਏ ਹਾੜ ਦੇ ਮਹੀਨੇ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਸਤ ਸੰਗ ਵਿਚਾਰ। ਹਾੜ ਅਵਧ ਹੈ ਘਾਮ ਕੀ, ਸ਼ਾਂਤ ਅਵਧ ਸੁਖ ਜਾਨ। ਲੋਭ ਅਵਧ ਹੈ ਪਾਪ ਕੀ, ਕਰ ਭਗਤ ਮਿਲੇ ਹਰ ਧਾਮ। ਸਤਿਗੁਰੂ ਜੀ ਬਿਆਨ ਕਰਦੇ ਹਨ ਕਿ ਹਾੜ ਦਾ ਮਹੀਨਾ ਗਰਮੀ ਵਾਲਾ ਹੈ, ਪਰ ਸੱਚਾ ਸੁਖ ਪਰਮਾਤਮਾ ਦੇ ਨਾਮ ਵਿੱਚ ਹੈ।
ਕਿ ਜੇ ਅੱਜ ਹਾੜ ਦਾ ਮਹੀਨਾ ਆਰੰਭ ਹੋਇਆ ਹੈ, ਇਸ ਮਹੀਨੇ ਗਰਮੀ ਬਹੁਤ ਹੁੰਦੀ ਹੈ, ਤਪਸ਼ ਬਹੁਤ ਹੁੰਦੀ ਹੈ, ਤੇ ਸਤਿਗੁਰੂ ਜੀ ਕਹਿੰਦੇ ਜੇ ਸੱਚਾ ਸੁੱਖ ਪ੍ਰਾਪਤ ਕਰਨਾ ਹੈ ਤੇ ਪਰਮਾਤਮਾ ਦੇ ਨਾਮ ਦੇ ਵਿੱਚ ਸੱਚਾ ਸੁੱਖ ਹੈ। ਲੋਭ ਕਰਨਾ ਪਾਪ ਹੈ। ਲੋਭ ਅਵਧ ਹੈ ਕਾਮ ਕੀ, ਕਰ ਭਗਤ ਮਿਲੇ ਹਰ ਧਾਮ। ਕਿ ਲੋਭ ਕਰਨਾ ਪਾਪ ਹੈ, ਪ੍ਰਭੂ ਦੀ ਭਗਤੀ ਕਰਨ ਨਾਲ ਪ੍ਰਭੂ ਦਾ ਧਾਮ ਪ੍ਰਾਪਤ ਹੁੰਦਾ ਹੈ। ਕਿ ਜਾਪ ਜਪੋ ਤੁਮ ਨਾਮ ਕਾ, ਕਰ ਸਤਿਗੁਰ ਕੀ ਸੇਵ। ਕਿ ਜੇ ਆਪਣੇ ਸਤਿਗੁਰ ਦੀ, ਸੱਚੇ ਸਤਿਗੁਰ ਦੀ ਸੇਵਾ ਕਰਨੀ ਹੈ, ਗੁਰੂ ਦੇ ਕਹੇ ਹੋਏ ਬਚਨਾਂ ਤੇ ਚੱਲਣਾ ਹੈ, ਆਪਣਾ ਹਰ ਦਿਨ, ਹਰ ਮਹੀਨਾ, ਹਰ ਸਾਲ ਸਫਲ ਕਰਨਾ ਹੈ, ਤਾਂ ਕਿਵੇਂ ਕਰਨਾ ਹੈ? ਜਾਪ, ਜਾਪ ਕਿਹਦਾ ਕਰਨਾ ਹੈ? ਜਦੋਂ ਗੁਰੂ ਸਾਨੂੰ ਨਾਮ ਸ਼ਬਦ ਦਿੰਦਾ ਹੈ, ਉਸ ਨਾਮ ਸ਼ਬਦ ਨੂੰ ਅਸੀਂ ਬਾਰ-ਬਾਰ ਸਿਮਰਨਾ ਹੈ। ਸਵਾਸ ਸਵਾਸ ਮਨ ਭਜਨ ਕਰੋ, ਸਿਮਰੋ ਸ੍ਰੀ ਗੁਰੂ ਨਾਮ। ਕਿ ਹਰ ਸਵਾਸ ਦੇ ਨਾਲ ਉਸ ਪਰਮਾਤਮਾ ਦਾ ਨਾਮ ਜਪਣਾ ਹੈ, ਸਿਮਰਨਾ ਹੈ। ਤੇ ਸਤਿਗੁਰੂ ਜੀ ਕਹਿੰਦੇ ਫਿਰ ਭਾਈ ਸੱਚਾ ਸੁੱਖ ਸਾਨੂੰ ਪ੍ਰਾਪਤ ਹੁੰਦਾ ਹੈ। ਗੁਰ ਕੇ ਚਰਨ ਸੋ ਕਮਲ ਕੀ ਕਰੇ ਸੇਵ ਸੁਜਾਨ, ਸਗਲ ਸ੍ਰਿਸ਼ਟ ਜੈਸੇ ਮਲਤ ਚਰਨ ਕਮਲ ਭਗਵਾਨ। ਸ੍ਰੇਸ਼ਟ ਜੀਵ ਗੁਰੂ ਦੇ ਚਰਨ ਕਮਲਾਂ ਦੀ ਸੇਵਾ ਕਰਦੇ ਹਨ। ਹੁਣ ਗੁਰੂ ਦੇ ਚਰਨਾਂ ਦੀ ਸੇਵਾ ਕਿਵੇਂ ਕਰਨੀ ਹੈ, ਕਿਸ ਤਰ੍ਹਾਂ ਆਪਾਂ ਕਰ ਸਕਦੇ ਹਾਂ? ਗੁਰੂ ਦੇ ਚਰਨਾਂ ਦੀ ਸੇਵਾ ਕਿਵੇਂ ਕਰਨੀ ਹੈ? ਗੁਰੂ ਦੇ ਕਹੇ ਹੋਏ ਬਚਨਾਂ ਤੇ ਚੱਲਣਾ ਹੈ। ਕਿ ਜਾਪ ਜਪੋ ਤੁਮ ਨਾਮ ਕਾ, ਕਿ ਜਾਪ ਜਪਣਾ ਹੈ, ਸਿਮਰਨ ਕਰਨਾ ਹੈ, ਸਤਨਾਮ ਦਾ ਜਾਪ ਕਰਨਾ ਹੈ। ਔਰ ਸਤਨਾਮ ਦਾ ਜਾਪ ਕਰਨ ਨਾਲ ਸਾਡਾ ਜੀਵਨ ਸਫਲ ਹੋ ਜਾਂਦਾ ਹੈ। ਸ੍ਰੇਸ਼ਟ ਜੀਵ ਗੁਰੂ ਦੇ ਚਰਨ ਕਮਲਾਂ ਦੀ ਸੇਵਾ ਕਰਦਾ ਹੈ। ਸਾਰੀ ਸ੍ਰਿਸ਼ਟੀ ਦੇ ਜੀਵ ਪ੍ਰਭੂ ਦੇ ਚਰਨ ਕਮਲਾਂ ਲਈ ਲੋਚਦੇ ਹਨ। ਕਿ ਸਾਰੀ ਸ੍ਰਿਸ਼ਟੀ, ਇੱਥੋਂ ਤੱਕ ਕਿ ਦੇਵੀ ਦੇਵਤੇ ਵੀ ਤਰਸਦੇ ਹਨ ਕਿ ਸਾਨੂੰ ਮਨੁੱਖਾ ਜਨਮ ਮਿਲ ਜਾਵੇ, ਕਿ ਅਸੀਂ ਪਰਮਾਤਮਾ ਦਾ ਨਾਮ ਸਿਮਰਨ ਕਰਕੇ ਆਪਣਾ ਜੀਵਨ ਸਫਲਾ ਕਰ ਲਈਏ। ਆਠ ਪਹਿਰ ਗੁਰ ਚਰਨ ਮਲ ਦ੍ਰਿੜ ਕਰ ਨਿਚੇ ਧਿਆਨ, ਅੰਤਸ਼ ਕਰਨ ਕਰ ਸ਼ੁੱਧ ਤਬ ਹੋਤ ਪਾਪ ਕੀ ਹਾਨ। ਹਰ ਸਮੇਂ ਅੱਠੋਂ ਪਹਿਰ, ਹਰ ਸਮੇਂ ਭਾਵ ਸਵੇਰੇ, ਸ਼ਾਮ, ਦੁਪਹਿਰ, ਰਾਤ, ਤੜਕੇ, ਹਰ ਵੇਲੇ ਅਸੀਂ ਉਸ ਪਰਮਾਤਮਾ ਦੇ ਨਾਮ ਦੇ ਵਿੱਚ ਰੰਗੇ ਰਹੀਏ। ਗੁਰ ਕੀ ਮੂਰਤ ਮਨ ਵਿਖੇ ਧਰੋ ਸੋ ਹਰਦਮ ਧਿਆਨ, ਕਿ ਗੁਰੂ ਦੀ ਮੂਰਤ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਉਣਾ ਹੈ, ਉਹਦੇ ਰੰਗ ਦੇ ਵਿੱਚ ਰੰਗਣਾ ਹੈ ਆਪਣੇ ਆਪ ਨੂੰ। ਫਿਰ ਉਸ ਦਾ ਲਾਭ ਕੀ ਹੋਣਾ ਹੈ? ਗੁਰ ਕੀ ਮੂਰਤ ਮਨ ਵਿਖੇ ਧਰੋ ਸੋ ਹਰਦਮ ਧਿਆਨ, ਨਾਮ ਦਾਨ ਇਸ਼ਨਾਨ ਕਰ ਦੁਆਰੇ ਪਾਵੇ ਮਾਨ। ਫਿਰ ਤੁਸੀਂ ਜਿੱਥੇ ਵੀ ਜਾਓਗੇ ਤੁਹਾਡਾ ਮਾਣ ਸਤਿਕਾਰ ਵੱਧਦਾ ਜਾਣਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਭਾਈ ਹਰ ਸਮੇਂ ਗੁਰੂ ਦੇ ਚਰਨ ਕਮਲ ਦਾ ਇੱਕ ਮਨ ਇੱਕ ਚਿੱਤ ਹੋ ਕੇ ਧਿਆਨ ਧਰਨ ਦੇ ਨਾਲ ਅੰਤঃਕਰਨ ਸ਼ੁੱਧ ਹੋ ਜਾਂਦਾ ਹੈ ਅਤੇ ਪਾਪਾਂ ਦਾ ਨਾਸ਼ ਹੋ ਜਾਂਦਾ। ਜਦੋਂ ਅਸੀਂ ਗੁਰੂ ਦੇ ਚਰਨਾਂ ਨਾਲ ਜੁੜਦੇ ਹਾਂ, ਗੁਰੂ ਦੇ ਚਰਨਾਂ ਵਿੱਚ ਆਉਂਦੇ ਹਾਂ, ਤੇ ਗੁਰੂ ਸਾਨੂੰ ਕੀ ਆਖਦਾ ਕਿ ਭਾਈ ਪਾਪ ਨਹੀਂ ਕਰਨਾ, ਨਿੰਦਿਆ ਨਹੀਂ ਕਰਨੀ, ਬੁਰਾਈ ਨਹੀਂ ਕਰਨੀ, ਚੋਰੀ ਨਹੀਂ ਕਰਨੀ, ਜੀਵ ਹੱਤਿਆ ਨਹੀਂ ਕਰਨੀ। ਤੇ ਜਦੋਂ ਅਸੀਂ ਇਹ ਸਾਰੇ ਕਾਰਜ ਨਹੀਂ ਕਰਦੇ ਤੇ ਸਾਡਾ ਜੀਵਨ ਸਫਲਾ ਹੋ ਜਾਂਦਾ, ਖੁਸ਼ੀਆਂ ਭਰਿਆ ਹੋ ਜਾਂਦਾ ਹੈ। ਤੇ ਸਤਿਗੁਰੂ ਜੀ ਕਹਿੰਦੇ ਸਭ ਪਾਪਾਂ ਦਾ ਨਾਸ਼ ਹੋ ਜਾਂਦਾ ਹੈ। ਪਾਪ ਨਸ਼ਟ ਗੁਰ ਭਗਤੇ ਦਰਸ਼ਨ ਕਰੋ ਨੀਤ, ਕਾਰਨ ਭਗਤੈ ਮੁਕਤ ਕਾ ਕਰ ਨਿਚੇ ਪ੍ਰਤੀਤ। ਕਿ ਗੁਰੂ ਦੀ ਭਗਤੀ ਕਰਨ ਨਾਲ ਪਾਪ ਦੇ ਜਿਹੜਾ ਪਾਪ ਹੈ ਉਹ ਨਾਸ਼ ਹੋ ਜਾਂਦਾ ਹੈ। ਇਸ ਲਈ ਹਰ ਸਮੇਂ ਗੁਰੂ ਦੇ ਦਰਸ਼ਨ ਕਰਨੇ ਚਾਹੀਦੇ ਹਨ ਕਿ ਭਾਈ ਹਰ ਸਮੇਂ ਗੁਰ ਕੀ ਮੂਰਤ ਮਨ ਵਿਖੇ, ਕਿ ਆਪਣੇ ਮਨ ਦੇ ਵਿੱਚ ਉਹਦਾ ਧਿਆਨ ਧਰਨਾ ਚਾਹੀਦਾ। ਜਦੋਂ ਅਸੀਂ ਉਹਦਾ ਧਿਆਨ ਧਰਦੇ ਹਾਂ ਤੇ ਫਿਰ ਗੁਰੂ ਪਿਆਰੀ ਸਾਧ ਸੰਗਤ ਜੀ ਹਰ ਸਮੇਂ ਸਾਨੂੰ ਗੁਰੂ ਯਾਦ ਰਹਿੰਦਾ ਹੈ। ਇਹ ਵੀ ਯਾਦ ਰਹਿੰਦਾ ਕਿ ਗੁਰੂ ਹਰ ਸਮੇਂ ਮੇਰੇ ਨਾਲ ਹੈ। ਤੇ ਜਦੋਂ ਆਪਾਂ ਦੇਖਦੇ ਗੁਰੂ ਨਾਲ ਹੋਵੇ, ਫਿਰ ਆਪਾਂ ਕਦੇ ਵੀ ਕੋਈ ਕੰਮ ਗਲਤ ਨਹੀਂ ਕਰਾਂਗੇ। ਨਿਸ਼ਚੇ ਕਰਕੇ ਪ੍ਰਭੂ ਦੀ ਭਗਤੀ ਕਰਨੀ ਚਾਹੀਦੀ ਹੈ, ਜਿਸ ਨਾਲ ਮੁਕਤੀ ਮਿਲਦੀ ਹੈ। ਪੱਕਾ ਦ੍ਰਿੜ ਵਿਸ਼ਵਾਸ ਪੱਕਾ ਹੋਣਾ ਚਾਹੀਦਾ, ਗੁਰੂ ਤੇ ਵਿਸ਼ਵਾਸ ਹੋਣਾ ਚਾਹੀਦਾ, ਫਿਰ ਗੁਰੂ ਦੀ ਭਗਤੀ ਕਰੀਏ। ਤੇ ਫਿਰ ਗੁਰੂ ਸਾਡੇ ਵੱਲ ਨੂੰ ਜੇਕਰ ਅਸੀਂ ਦੋ ਕਦਮ ਚੱਲ ਕੇ ਆਉਂਦੇ, ਉਹ ਹਜ਼ਾਰਾਂ ਕਦਮ ਅੱਗੇ ਵੱਧ ਕੇ ਸਾਡੀ ਬਾਂਹ ਫੜ ਕੇ ਸਾਡਾ ਪਾਰ ਉਤਾਰਾ ਕਰਦਾ ਹੈ। ਚਰਨ ਭਗਤ ਕਰ ਲక్ష్ਮੀ ਸ਼ਕਤੀ ਭਏ ਸੋ ਮੀਤ, ਜਗਤ ਚਰਨ ਕੀ ਸ਼ਕਤ ਤਿਸ ਭਏ ਸੋ ਜਾਨੋ ਮੀਤ। ਪ੍ਰਭੂ ਦੇ ਚਰਨ ਕਮਲਾਂ ਦੀ ਭਗਤੀ ਕਰਕੇ ਮਾਇਆ ਬਲਵਾਨ ਹੋ ਜਾਂਦੀ ਹੈ। ਹੁਣ ਆਪਾਂ ਗੁਰੂ ਪਿਆਰੀ ਸਾਧ ਸੰਗਤ ਦੇਖਦੇ ਹਾਂ ਨਾ ਕਿ ਸੰਤਾਂ ਮਹਾਂਪੁਰਸ਼ਾਂ ਦੇ ਚਰਨਾਂ ਦੇ ਵਿੱਚ ਮਾਇਆ ਆਪ ਆਣ ਕੇ ਡਿੱਗਦੀ ਹੈ। ਉਹ ਕਿਸੇ ਵੀ ਸੰਗਤ ਨੂੰ ਕਹਿੰਦੇ ਨਹੀਂ ਹਨ ਕਿ ਤੁਸੀਂ ਮਾਇਆ ਦੇ ਨਾਲ ਮੱਥਾ ਟੇਕੋ। ਕਿਸੇ ਨੂੰ ਕਦੇ ਕੋਈ ਨਹੀਂ ਕਹਿੰਦਾ ਕਿ ਮੈਨੂੰ ਮੱਥਾ ਟੇਕੋ, ਪਰ ਉਹ ਸੰਗਤਾਂ ਦੀ ਸ਼ਰਧਾ ਹੁੰਦੀ ਹੈ, ਉਹ ਰੱਬ ਰੂਪ ਸਮਝ ਕੇ ਗੁਰੂ ਦੇ ਚਰਨਾਂ ਦੇ ਵਿੱਚ ਨਮਸਕਾਰ ਕਰਦੇ ਹਨ ਔਰ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਗੁਰੂ ਦੇ ਚਰਨਾਂ ਦੇ ਵਿੱਚ ਹਿੱਸਾ ਪਾਉਂਦੇ ਹਨ। ਭਾਵ ਕਿ ਗੁਰੂ ਦੇ ਚਰਨਾਂ 'ਚ ਮਾਇਆ ਆਪ ਆਉਂਦੀ ਹੈ। ਦੁਨਿਆਵੀ ਲੋਕ ਮਾਇਆ ਦੇ ਮਗਰ ਮਗਰ ਦੌੜਦੇ ਆ ਤੇ ਮਾਇਆ ਅੱਗੇ ਭੱਜਦੀ ਹੈ, ਪਰ ਜਿਹੜੇ ਰੱਬ ਨੂੰ ਮੰਨਣ ਵਾਲੇ, ਮਾਇਆ ਉਹਨਾਂ ਦੀ ਗੁਲਾਮ ਹੁੰਦੀ ਹੈ, ਮਗਰ ਮਗਰ ਫਿਰਦੀ ਹੈ। ਤੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਆ ਕਿ ਮਾਇਆ ਬਲਵਾਨ ਹੋ ਜਾਂਦੀ ਜਦੋਂ ਪ੍ਰਭੂ ਪਰਮਾਤਮਾ ਦੇ ਚਰਨ ਕਮਲਾਂ ਦੀ ਭਗਤੀ ਕਰਦੀ ਹੈ। ਉਸ ਪ੍ਰਭੂ ਦੀ ਭਗਤੀ ਕਰਨ ਨਾਲ ਸਾਰੇ ਸੰਸਾਰ ਦੀ ਸ਼ਕਤੀ ਆ ਜਾਂਦੀ ਹੈ। ਭਗਤ ਸੁਗੁਰ ਕੇ ਚਰਨ ਕੀ ਕਰੇ ਨਿਚੇ ਤਰ ਚੀਤ, ਗੁਰ ਬਿਨ ਔਰ ਨਾ ਧਿਆਨ ਧਰ ਇਹ ਰਵਿਦਾਸ ਕੀ ਰੀਤ। ਹਾੜ ਸ਼ਾਂਤ ਸੁਖ ਤਿਨ ਜਨਾ ਜਿਨ ਗੁਰ ਭਗਤ ਪ੍ਰੀਤ। ਭਗਤ ਸੁ ਗੁਰ ਕੇ ਚਰਨ ਕੀ। ਇਸ ਲਈ ਹੇ ਜੀਵ, ਤੂੰ ਪ੍ਰਭੂ ਦੇ ਚਰਨ ਕਮਲਾਂ ਦੇ ਇੱਕ ਮਨ ਇੱਕ ਚਿੱਤ ਹੋ ਕੇ ਭਗਤੀ ਕਰ, ਸੇਵਾ ਸਿਮਰਨ ਕਮਾਈ ਕਰ। ਤੇ ਉਸ ਪਰਮਾਤਮਾ ਦੇ ਵਿੱਚ ਜਦੋਂ ਤੂੰ ਨਾਮ ਦੇ ਵਿੱਚ ਰੰਗਿਆ ਜਾਂਦਾ ਹੈ, ਸਤਿਗੁਰੂ ਜੀ ਕਹਿੰਦੇ ਧੂੜ ਸੰਤ ਕੇ ਚਰਨ ਕੀ ਸੋਈ ਸ੍ਰੇਸ਼ਟ ਹੈ ਗੰਗ, ਪਾਪਾਂ ਕੇ ਮਲ ਉਤਰੇ ਚੜੇ ਨਾਮ ਕਾ ਰੰਗ। ਕਿ ਸਾਨੂੰ ਕਿਤੇ ਸੰਤਾਂ ਦੇ ਚਰਨਾਂ ਦੇ ਵਿੱਚ ਬਹਿਣ ਦਾ ਮੌਕਾ ਮਿਲੇ, ਉਹਨਾਂ ਦੀ ਬਾਣੀ ਸਾਨੂੰ ਸੁਣਨ ਦਾ ਮੌਕਾ ਮਿਲੇ, ਉਹ ਸਾਡੇ ਹਿਰਦੇ ਦੇ ਵਿੱਚ ਵਸ ਜਾਵੇ, ਸਾਡਾ ਜੀਵਨ ਸਫਲਾ ਹੋ ਜਾਵੇ। ਕਹਿੰਦੇ ਉਹ ਗੰਗਾ ਦੇ ਵਿੱਚ ਨਹਾਉਣ ਦੇ ਨਾਲੋਂ ਜ਼ਿਆਦਾ ਪਵਿੱਤਰ ਹੈ। ਫਿਰ ਇੱਕ ਦਿਨ ਐਸਾ ਪਰਮਾਤਮਾ ਦੇ ਨਾਮ ਦਾ ਰੰਗ ਚੜ੍ਹ ਜਾਂਦਾ, ਫਿਰ ਉਹ ਉਤਰਦਾ ਨਹੀਂ ਹੈ। ਤੂੰ ਪ੍ਰਭੂ ਦੇ ਚਰਨ ਕਮਲਾਂ ਦੀ ਇੱਕ ਮਨ ਇੱਕ ਚਿੱਤ ਹੋ ਕੇ ਭਗਤੀ ਕਰ। ਗੁਰੂ ਤੋਂ ਬਿਨਾਂ ਕੋਈ ਹੋਰ ਧਿਆਨ ਨਹੀਂ ਕਰਨਾ ਚਾਹੀਦਾ ਕਿ ਗੁਰੂ ਤੋਂ ਬਗੈਰ। ਕਹਿੰਦੇ ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਅਸੀਂ ਧਿਆਨ ਧਰਨਾ ਕਿਹਦਾ ਹੈ। ਅਸੀਂ ਇਹ ਦੇਖੀਏ ਕਿ ਸਾਡੇ ਵਾਸਤੇ ਕਿਸੇ ਨੇ ਕੁਝ ਕੀਤਾ ਹੈ, ਸਾਡੇ ਜੀਵਨ ਨੂੰ ਸੁਧਾਰਨ ਵਾਸਤੇ ਕੁਝ ਕੀਤਾ ਹੈ, ਸਾਡੇ ਭਲੇ ਦਾ ਕੰਮ ਕੀਤਾ ਹੈ ਕੋਈ ਨਹੀਂ, ਤਾਂ ਫਿਰ ਉਹਨਾਂ ਦਾ ਧਿਆਨ ਧਰਨ ਦੀ ਲੋੜ ਨਹੀਂ। ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ, ਜਿਨ੍ਹਾਂ ਨੇ ਸਾਡਾ ਜੀਵਨ ਸਫਲਾ ਕੀਤਾ ਹੈ, ਉਹਨਾਂ ਦਾ ਧਿਆਨ ਧਰੀਏ, ਉਹਨਾਂ ਦਾ ਨਾਮ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਈਏ ਤਾਂ ਸਾਡਾ ਜੀਵਨ ਸਫਲ ਹੈ। ਇਸ ਕਰਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ ਕਿ ਇਹ ਭਗਤੀ ਦੀ ਰੀਤ ਹੈ ਕਿ ਅਸੀਂ ਭਗਤੀ ਉਹਦੀ ਕਰਨੀ ਜਿਹਨੇ ਸਾਨੂੰ ਕੁਝ ਦਿੱਤਾ ਹੈ। ਹਾੜ ਦਾ ਮਹੀਨਾ ਭਾਵ ਮਨੁੱਖਾ ਜਨਮ ਉਹਨਾਂ ਵਾਸਤੇ ਸੁੱਖਾਂ ਵਾਲਾ ਹੈ ਜਿਨ੍ਹਾਂ ਨੇ ਗੁਰੂ ਦੀ ਭਗਤੀ ਨਾਲ ਪ੍ਰੇਮ ਕੀਤਾ ਹੈ। ਕਿ ਭਾਈ ਪ੍ਰੇਮਾ ਭਗਤੀ ਗੁਰੂ ਨਾਲ ਪਾਈ ਹੈ, ਗੁਰੂ ਦੇ ਚਰਨਾਂ ਨਾਲ ਹਰ ਰੋਜ਼ ਜੁੜਦੇ ਹਨ, ਉਹਨਾਂ ਦਾ ਜੀਵਨ ਸਫਲਾ ਹੋ ਜਾਂਦਾ ਹੈ। ਸੋ ਆਓ ਗੁਰੂ ਪਿਆਰੀ ਸਾਧ ਸੰਗਤ ਜੀਓ, ਅਸੀਂ ਵੀ ਆਪਣੇ ਰਹਿਬਰ ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਯਾਦ ਕਰਦਿਆਂ ਹੋਇਆਂ ਉਹਨਾਂ ਦੇ ਨਾਮ ਨੂੰ ਸਿਮਰੀਏ, ਉਹਨਾਂ ਦੇ ਜੀਵਨ ਨੂੰ ਪੜ੍ਹੀਏ, ਉਹਨਾਂ ਦੀ ਬਾਣੀ ਨੂੰ ਪੜ੍ਹੀਏ, ਪੜ੍ਹ ਕੇ ਆਪਣਾ ਜੀਵਨ ਸਫਲਾ ਕਰੀਏ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਹਾੜ ਦਾ ਮਹੀਨਾ ਆਰੰਭ ਹੋਇਆ ਹੈ। ਆਪ ਸਭ ਸੰਗਤਾਂ ਨੇ ਹਾੜ ਦਾ ਮਹੀਨਾ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਸਤਸੰਗ ਵਿਚਾਰ ਸ਼ਬਦ ਸਰਵਣ ਕੀਤਾ ਹੈ। ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਕਿ ਆਪ ਸਭ ਸੰਗਤਾਂ ਦੀਆਂ ਹਾਜ਼ਰੀਆਂ ਸਤਿਗੁਰ ਜੀ ਮਨਜ਼ੂਰ ਕਰੇ, ਤਨ ਮਨ ਧਨ ਨਾਲ ਕੀਤੀ ਸੇਵਾ ਮਨਜ਼ੂਰ ਕਰੇ। ਆਪ ਸਭ ਸੰਗਤਾਂ ਤੇ ਸਤਿਗੁਰੂ ਜੀ ਮਿਹਰ ਭਰਿਆ ਹੱਥ ਬਣਾਏ ਰੱਖਣ। ਦੇਸ਼ ਵਿਦੇਸ਼ ਵਿੱਚ ਵਸਦੀਆਂ ਸੰਗਤਾਂ ਵਾਸਤੇ ਇਹ ਮਹੀਨਾ ਸੁੱਖਾਂ ਭਰਿਆ ਹੋਵੇ, ਸੁੱਖਾਂ ਭਰਿਆ ਬਤੀਤ ਹੋਵੇ। ਇਹੀ ਅਰਦਾਸ ਬੇਨਤੀ ਸਤਿਗੁਰਾਂ ਦੇ ਚਰਨਾਂ 'ਚ। ਜੈ ਗੁਰਦੇਵ, ਧੰਨ ਗੁਰਦੇਵ ਜੀ।